ਇਹ ਮੰਨ ਲਓ।
ਹਾਂ ਬਾਈ।
ਹੁਣ ਪੌਦ ਕੰਬਾਈਨ ਵਾਲਿਆਂ ਦਾ ਬਾਈ ਐ ਹੁੰਦਾ।
ਹਾਂ।
ਦੇਖ, ਜੀਰੀ ਵੱਢਣੀ ਹੈ ਤੁਸੀਂ।
ਠੀਕ ਹੈ।
ਠੀਕ ਹੈ ਨਾ, ਵੱਢਣੀ ਹੈ ਨਾ ਜੀਰੀ ਤੁਸੀਂ?
ਜੀਰੀ ਵੱਢਾਂਗੇ।
ਇਹ ਬਾਈ ਹੁਣ ਵੱਟਾਂ ਵੀ ਤੁਸੀਂ ਧੰਨਵਾਦ ਪਾ ਕੇ ਗਏ ਹੋ। ਇੱਕ ਗੱਲ ਸੁਣ ਲਓ।
ਹਾਂ।
ਦੇਖ, ਬਾਡੀ ਦੇ ਵੀ ਬਥੇਰੇ ਬਣ ਜਾਂਦੇ ਆ ਸੁੱਖ ਨਾਲ।
ਹਾਂ।
ਤੇ ਇਹ ਤੋਂ ਬਾਅਦ ਮੈਂ ਪਾਣੀ ਲਾਉਣ ਵੀ ਨਹੀਂ ਆਉਂਦਾ ਬਾਈ। ਇਹ ਵੀ ਇਹ ਬਾਈ ਫਿਰ ਕੰਬਾਈਨ ਵਾਲੇ ਲਾਉਣਗੇ।
ਇਹ ਪਾਣੀ ਵਾਲੀ ਗੱਲ ਕਿਵੇਂ?
ਬਾਈ ਯਾਰ, ਜੇ ਹੁਣ ਅਸੀਂ ਵੱਢਣ ਲੱਗੇ।
ਇਹ ਤਾਂ ਮੈਨੂੰ ਫਿਰ ਦੂਜੇ ਕਹਿੰਦੇ ਸੀ ਆਪਣੇ ਕੰਬਾਈਨ ਵਾਲੇ।
ਹਾਂ।
ਉਹ ਕਹਿੰਦੇ ਬਾਈ ਤੂੰ ਕੰਪਿਊਟਰ ਕਰਾਹ ਵੀ ਨਾ ਲਵਾ, ਕਹਿੰਦੇ ਅਸੀਂ ਲਾ ਕੇ ਆਪੇ ਬੀਜ ਕੇ ਜਾਂ ਮੈਂ ਕੱਲਾ ਬੀਜ ਲਿਆ ਦੇ ਪਾਣੀ ਅਸੀਂ ਲਾਵਾਂਗੇ।
ਉਹ ਫਿਰ ਬੀਜੀ ਤਾਂ ਜਾਂਦੇ ਆ ਬਾਈ ਯਾਰ, ਵੱਟਾਂ ਪਾਤੀਆਂ, ਬੀਜ ਜਾਂਗੇ, ਕੋਈ ਗੱਲ ਨਹੀਂ, ਸਾਂਭ ਸੰਭਾਲ।
ਇੱਕ ਹੋਰ ਸ਼ਰਤ ਹੈ ਮੇਰੀ।
ਹਾਂ।
ਮੈਂ ਧੁੱਪੇ ਨਹੀਂ ਸਟਾਉਂਦਾ। ਪਨੀਰੀ ਮੇਰੀ ਠੰਡੇ ਹੋਏ ਸਿੱਟਣੀ ਆ, ਭਾਵੇਂ ਜਨਰੇਟਰ ਲਾਇਓ ਜੇ ਨਾ ਲਾਈਟ ਹੋਈ। ਇਹ
ਦੇਖ ਬਾਈ, ਗੱਲ ਸੁਣ ਲਾ ਵੀ, ਸਾਡੇ ਭਾਵੇਂ ਅੱਡਾ ਹੱਥ 8 ਵਜੇ ਤੇ ਤੜਕੇ 7 ਵਜੇ, 6 ਵਜੇ, 5 ਵਜੇ ਤੇ ਨਹੀਂ।
ਹਾਂ।
ਜਨਰੇਟਰ ਤੇਲ ਪਾਣੀ ਤੇਰਾ ਹੋਊ, ਅਸੀਂ ਤਾਂ ਵੱਟਾਂ ਪਾ ਕੇ ਬੀਜ ਕੇ ਪਕਾਉਣੀ ਸਾਡੇ ਕੋਈ ਪੱਟਣ ਹੀ ਕਰ ਦਾਂਗੇ।
ਚੱਲ ਐਂ ਕਰੋ ਫਿਰ ਯਾਰ, ਤੁਹਾਡੇ ਨਾਲ ਬਾਹਲਾ ਧੱਕਾ ਵੀ ਮਾੜਾ ਹੁੰਦਾ।
ਬਾਈ ਇੰਨਾ ਹਾਂ।
ਚੱਲ ਜਨਰੇਟਰ ਆਪਣੇ ਘਰੇ ਖੜਿਆ, ਉਹ ਲਿਆਵਾਂਗੇ।
ਠੀਕ ਹੈ, ਟਰੈਕਟਰ ਤੇਰਾ ਹੋਊ ਬਾਈ, ਤੇਲ ਪਾਣੀ ਠੀਕ ਹੈ ਬਾਈ।
ਟਰੈਕਟਰ ਚੱਲ ਕੋਈ ਗੱਲ ਨਹੀਂ। ਉਹ ਤੋਂ ਬਾਅਦ ਮੋਟਰਾਂ ਨੂੰ ਪਾਣੀ ਤਾਂ ਲਾਉਂਗੇ ਨਾ, ਮੋਟਰਾਂ ਦਾ ਪਾਣੀ ਤਾਂ ਤੁਸੀਂ ਲਾ ਕੇ ਜਾਇਆ।
ਹਾਂ, ਮੋਟਰ ਦਾ ਅਸੀਂ ਲਾ ਦਿਆ ਕਰਾਂਗੇ ਬਾਈ, ਹੁਣ ਕੀ ਆ ਭਾਈ, ਫਸੇ ਆ ਜਦੋਂ।
ਠੀਕ ਹੈ ਬਾਈ।
ਹਾਂ, ਨਾ ਠੀਕ ਹੈ ਚਾਚਾ।
ਭਾਵੇਂ ਆਪਦਾ ਲਿਖਤ ਲਿਖਿਆ ਕਰ ਲਓ।
ਵਢਾਉਣੀ ਹੋਊਗੀ।
ਲਿਖਤ ਲਿਖਿਆ ਕਰ ਲਓ ਬਾਈ।
ਬਾਈ ਠੀਕ ਹੈ, ਜਿਹੜਾ ਰੇਟ ਚੱਲੂਗਾ ਉਹ ਤੈਨੂੰ ਦੇਣਾ ਪਊਗਾ।
ਉਹ ਦੇਊਂਗਾ। ਗੱਲ ਸੁਣ ਲਓ, ਪੂਈ ਇਹ ਨਾ ਹੋਵੇ ਕਾਲੀ ਨਾਗ ਵਰਗੀ ਲੈਣੀ ਹੈ।
ਆਹੋ।
ਉਹਦਾ ਤੂੰ ਸਮਾਨ ਲਿਆ ਕੇ ਵੀ ਸਿੱਟਦਾ।
ਸਮਾਨ ਮੇਰਾ ਬਾਈ, ਉਹ ਤਾਂ ਇੰਨਾ ਕੁ ਤਾਂ ਮੈਂ ਕਰੂੰ ਯਾਰ।
ਸਿੱਟਦਾ ਬਾਈ, ਕੋਈ ਗੱਲ ਨਹੀਂ।
ਜਿਹੜਾ ਤਾਂ ਆਥਣੇ ਸਮਾਨ ਸਿੱਟਣਾਗਾ, ਉਹ ਤਾਂ ਮੈਂ ਸਿੱਟੂਗਾ, ਤੜਕੇ ਵਾਲਾ ਤੈਂ ਸਿੱਟਣਾਗਾ।
ਠੀਕ ਹੈ, ਠੀਕ।
ਉਹ ਤੁਹਾਡੀ ਦੇਖਾ ਆਪ ਚ ਰਚ ਕਰੇਗੀ।
ਹਾਂ।
ਇੰਦਰਜੀਤ।
ਭਾਵੇਂ ਇਕੱਠੇ ਆਓ, ਭਾਵੇਂ
ਲੈ ਚਾਚਾ, ਦੋ ਵੱਟਾਂ ਰਹਿ ਗਈਆਂ, ਦੁਪਹਿਰਾ ਹੋਈ ਜਾਂਦਾ, ਪਾ ਯਾਰ।
ਲੈ ਅੱਛਾ, ਐਂ ਕਰੋ ਫਿਰ।
ਹਾਂ ਬਾਈ।
ਆਪਣੇ ਕਦੋਂ ਬਾਈ?
ਮੇਰੀ ਗੱਲ ਸੁਣੋ।
ਗੱਲ ਸੁਣ ਲਓ।
ਤੇਰੀ ਬਾਈ ਬਾਲੀ ਕੱਲ ਨੂੰ ਬੀਜ ਦਿਆਂਗੇ ਯਾਰ।
ਇੱਕ ਗੱਲ ਸੁਣੋ।
ਫਿਰ ਕੱਲ ਨੂੰ ਆਪਣੇ ਹੀ ਪਾਇਓ ਵੱਟਾਂ।
ਠੀਕ ਹੈ ਬਾਈ।
ਕੰਪਿਊਟਰ ਵਾਲਾ ਕਰਾਹਾ ਤਾਂ ਲਵਾਏਗਾ?
ਹਾਂ, ਕਰਾਹਾ ਲਵਾਇਆ ਪਿਆ ਬਾਈ।
ਹਾਂ, ਉਹ ਤਾਂ ਆਪਾਂ ਵੀ
ਬਾਈ ਵੱਟਾਂ ਜੇ ਅੱਜ ਟਾਈਮ ਹੈਗਾ ਆਪਣੇ ਕੋਲ, ਅੱਜ ਪਾ ਆਵਾਂਗੇ।
ਵੱਟਾਂ ਤਾਂ ਹੁਣ ਪਾਇਆ ਮੈਂ ਤੇ ਫਿਰ ਤੇਰੇ 20 ਆਥਣੇ ਛੱਡਦੇ ਬਾਈ।
ਅੱਛਾ, ਜੇ ਕੋਈ ਦੁਪਹਿਰੇ ਪਾਉਣੇ ਹੋ, ਤੁਹਾਨੂੰ ਕੋਈ ਤਾਪ ਸਰਬਾ, ਉਹ ਅਸੀਂ ਜ਼ਿੰਮੇਦਾਰ ਨਹੀਂ ਦੇਖਾ।
ਹਾਂ।
ਉਹਦਾ ਯਾਰ ਕੋਈ ਗੱਲ ਨਹੀਂ, ਉਹਦਾ ਤੂੰ ਕੋਈ ਗੱਲ ਨਹੀਂ, ਕੋਈ ਗੱਲ
ਤੁਹਾਡੀ ਜਾਨ ਦੀ ਆਪ ਜ਼ਿੰਮੇਦਾਰ ਹੋ।
ਠੀਕ ਆ।
ਲੈ ਬਈ ਅੰਕਲ, ਮੰਜਾ ਲਿਆ ਆਪਣਾ, ਉਹ ਸਫੈਦਾਂ ਥੱਲੇ ਖੜੇ ਆ।
ਹਾਂ ਬਾਈ,
ਲੈ ਬਾਈ, ਗਰਮੀ ਆ, ਠੀਕ ਆ।
ਚੱਲ ਚੱਲ, ਦੋ ਵੱਟਾਂ ਰਹਿ ਗਈਆਂ, ਖਿੱਚ ਯਾਰ।
ਕਰ ਦੋ ਮੇਰਾ ਵੀਰ ਬਣ ਕੇ ਯਾਰ।
ਇੰਦਰਜੀਤ।
ਹਾਂ।
ਆਹ ਦਿਨ ਵੀ ਆਉਣੇ ਸੀ ਕੰਬਾਈਨ ਵਾਲਾ ਤੇ ਯਾਰ, ਜਿਹੜਾ ਐ ਪੋਈਆਂ ਬੀਜ ਕੇ ਦੇ ਮੈਂ।
ਕੰਬਾਈਨ ਵਾਲਿਆਂ ਦਾ ਹੋ ਤਾਂ ਚਾਚਾ ਮਾੜੀ ਰਹੀ ਐ।
ਮਾੜੀ ਕੀ ਤਾਂ ਕੱਲ ਨੂੰ ਐ ਵੀ
ਤੇ ਤਾਂ ਸਹੀ ਭੈਣ ਦੇ ਯਾਰ, ਛੱਡ ਕੇ ਹੋ ਗਏ ਸ਼ਾਮੇ ਨੂੰ ਯਾਰ।
ਉਹ ਚੁੱਪ ਕਰ, ਸੁਣ ਨਾ ਜਾਵੇ, ਵਢਾਉਣੀ ਨਹੀਂ, ਚੁੱਪ ਕਰ, ਚੁੱਪ ਕਰ।
ਹੈਂ?
ਚੁੱਪ ਕਰ, ਵਢਾਉਣੀ ਨਹੀਂ। ਕੋਈ ਗੱਲ ਨਹੀਂ ਬਾਈ ਯਾਰ, ਇਹ ਤਾਂ।
ਚੱਲ ਚਾਚਾ ਕਰ।